ਸਾਡੇ ਹਰਮਨ ਪਿਆਰੇ ਜਸਵਿੰਦਰ ਭੱਲਾ ਜੀ ਸਾਨੂੰ ਸ਼ਹੀਦੀ ਵਿਛੋੜਾ ਦੇ ਕੇ ਚਲੇ ਗਏ ਨੇ। ਉਹਨਾਂ ਦੀ ਯਾਦ ਵਿੱਚ ਕੁਝ ਲਾਈਨਾਂ ਪੇਸ਼ ਕਰਨ ਲੱਗਿਆ ਹਾਂ। ਸਾਡੇ ਜਸਵਿੰਦਰ ਭੱਲਾ ਜੀ ਛੱਡ ਗਏ ਸਾਨੂੰ ਕੱਲਾ ਜੀ। ਪੰਜਾਬੀ ਫਿਲਮਾਂ ਸਾਥੀਆਂ ਨਾਲ ਬਣਾਈਆਂ ਨੇ, ਨਾਮ ਦੀ ਕਰਾਈ ਬੱਲੇ ਬੱਲੇ ਜੀ। ਸਾਡੇ ਜਸਵਿੰਦਰ ਭੱਲਾ ਜੀ ਛੱਡ ਗਏ ਸਾਨੂੰ ਕੱਲਾ ਜੀ। ਛਣਕਾਟਿਆਂ ਦੀ ਵੀ ਛਣ ਛਣ ਕਰਾਈ, ਨਾਮ ਉੱਚਾ ਦੇਸ ਵਿਦੇਸਾਂ ਵਿੱਚ ਪਹੁੰਚਾਇਆ ਜੀ। ਸਾਡੇ ਜਸਵਿੰਦਰ ਭੱਲਾ ਜੀ ਛੱਡ ਗਏ ਸਾਨੂੰ ਕੱਲਾ ਜੀ। ਉਹਨਾਂ ਦੀ ਯਾਦਾਂ ਸਾਡੇ ਦਿਲ ਵਿੱਚ ਸਦਾ ਹੀ ਰਹਿਣਗੀਆਂ। ਜਸਵਿੰਦਰ ਦੇ ਛਣਕਾਟੇ ਹੁਣ ਮੁੜ ਕੇ ਕੰਨਾਂ ਵਿੱਚ ਗੂੰਜ ਨਹੀਂ ਪੈਣਗੀਆਂ। ਸਾਡੇ ਜਸਵਿੰਦਰ ਭੱਲਾ ਜੀ ਛੱਡ ਗਏ ਸਾਨੂੰ ਕੱਲਾ ਜੀ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਸਾਡੇ ਜਸਵਿੰਦਰ ਭੱਲਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦੇ ਬਲ ਬਖਸ਼ਣ।